ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਉਮੀਦ ਕਰਦੇ ਹਾਂ ਜੀ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਚੀਜ਼ ਬਣਾ ਕੇ ਦਿਖਾਵਾਂਗੇ, ਜਿਹੜੀ ਕਿ ਸਰਦੀਆਂ ਦੇ ਵਿੱਚ ਆਪਣੇ ਸਰੀਰ ਲਈ ਬਹੁਤ ਹੀ ਫਾਇਦੇਮੰਦ ਹੈ। ਜਿਵੇਂ ਕਿ ਹੁਣ ਕਈ ਵਾਰ ਆਪਣਾ ਰੋਟੀ ਰੂਟੀ ਖਾਂਦੇ ਆਪਾਂ, ਠੀਕ ਹੈ ਜੀ, ਪੇਟ ਦੇ ਵਿੱਚ ਗੈਸ ਬਣ ਜਾਂਦੀ ਆ। ਤੇ ਆਪਾਂ ਅੱਜ ਤੁਹਾਨੂੰ ਇੱਕ ਨੂਣ ਹੈ, ਠੀਕ ਹੈ ਜੀ, ਮਸਾਲਾ ਕੁੱਟ ਕੇ ਰੱਖੋਗੇ। ਵੈਸੇ ਬਹੁਤ ਸਾਰੇ ਭੈਣ ਭਰਾ ਜਿਨ੍ਹਾਂ ਨੂੰ ਪਤਾ ਏ, ਉਹ ਇਹ ਚੀਜ਼ ਕੁੱਟ ਕੇ ਵੀ ਰੱਖਦੇ ਆ, ਠੀਕ ਹੈ ਜੀ। ਆਪਾਂ ਨੇ ਅਦਰਕ ਲੈ ਲੈਣਾ। ਆ ਦੇਖੋ, ਅਦਰਕ ਦੀ ਕੁਆਂਟੀਟੀ ਥੋੜੀ ਜ਼ਿਆਦਾ ਰੱਖਣੀ ਆ। ਥੋੜਾ ਜਿਹਾ ਆਪਾਂ ਲਸਣ ਲਵਾਂਗੇ, ਠੀਕ ਹੈ ਜੀ। ਤੇ ਆਪਾਂ ਲਾਲ ਮਿਰਚਾਂ ਲੈਣੀਆਂ ਜ਼ਰੂਰ ਆ। ਲਾਲ ਮਿਰਚਾਂ ਇਹਦੇ ਵਿੱਚ ਬਹੁਤ ਵਧੀਆ ਲੱਗਦੀਆਂ। ਹਰੀਆਂ ਤੇ ਲਾਲ ਮਿਰਚਾਂ ਲੈ ਲੂੰਗੇ। ਥੋੜੀ ਜਿਹੀ ਆਪਾਂ ਲਵਾਂਗੇ ਕਾਲੀਆਂ ਮਿਰਚਾਂ, ਠੀਕ ਹੈ ਜੀ। ਤੇ ਥੋੜਾ ਜਿਹਾ ਆਪਾਂ ਚਿੱਟਾ ਨੂਣ ਵਰਤੂਗੇ ਜਿਹੜਾ ਆਪਾਂ ਵਰਤਦੇ ਆ, ਤੇ ਨਾਲੇ ਵਰਤੂਗੇ ਕਾਲਾ ਨੂਣ। ਤੇ ਸਭ ਤੋਂ ਪਹਿਲਾਂ ਆਪਾਂ ਨੇ ਇੱਕ ਕੁੰਡੀ ਲੈ ਲੈਣੀ ਹੈ, ਠੀਕ ਹੈ ਜੀ। ਆ ਦੇਖੋ, ਕੁੰਡੀ ਦੇ ਵਿੱਚ ਪਾਉਂਗੇ ਆਪਾਂ ਕਾਲੀਆਂ ਮਿਰਚਾਂ ਪਾਉਂਗੇ ਕੁੰਡੀ ਦੇ ਵਿੱਚ। ਆ ਦੇਖੋ, ਇੰਨੀਆਂ ਕੁ ਪਾਉਣੀਆਂ ਆਪਾਂ ਨੇ ਇਹ। ਤੇ ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਲਾਉਂਗੇ ਕੁੱਟ, ਠੀਕ ਹੈ ਜੀ, ਯਾਨੀ ਕਿ ਐਨ ਬਣਾ ਲੂੰਗੇ ਇਹਦਾ ਪਾਊਡਰ ਜਿਹਾ। ਤੇ ਲਓ ਜੀ, ਮਿਰਚਾਂ ਆਪਾਂ ਨੇ ਕਾਲੀਆਂ ਜਿਹੜੀਆਂ ਕੁੱਟ ਲੀਆਂ, ਹੁਣ ਆਪਾਂ ਇਹਦੇ ਵਿੱਚ ਲਸਣ ਪਾ ਲਾਂਗੇ। ਤੇ ਲਓ ਜੀ, ਆਪਾਂ ਨੇ ਲਾਲ ਤੇ ਹਰੀਆਂ ਮਿਰਚਾਂ ਵੀ ਪਾ ਲਈਆਂ ਕੁੰਡੀ। ਤੇ 3 ਚਮਚੇ ਪਾ ਲਏ ਆਪਾਂ ਨੇ ਨੂਣ ਦੇ। ਨੂਣ ਦੀ ਕੁਆਂਟੀਟੀ ਜਿਹੜੀ ਥੋੜੀ ਜਿਹੀ ਜ਼ਿਆਦਾ ਰੱਖਿਓ। ਤੇ 1 ਚਮਚਾ ਪਾ ਲੂੰਗੇ ਆਪਾਂ ਕਾਲੇ ਨੂਣ ਦਾ। ਤੇ ਲਓ ਜੀ, ਇਹਨੂੰ ਹੁਣ ਆਪਾਂ ਕੁੱਟਾਂਗੇ ਐਨ ਚੰਗੀ ਤਰ੍ਹਾਂ, ਐਨ ਬਣਾ ਦੂੰਗੇ ਇਹਦਾ ਕਚੁੰਬਰ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਲਓ ਜੀ, ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਲਓ ਜੀ, ਨਾਲੇ ਹੁਣ ਇਹਦੇ 'ਚ ਆਪਾਂ ਅਦਰਕ ਐਡ ਕਰ ਲੂੰਗੇ। ਮਿਰਚਾਂ ਆਪਣੀਆਂ ਕੁੱਟੀਆਂ ਗਈਆਂ। ਤੇ ਹੁਣ ਆਪਾਂ ਨੇ ਐਨ ਚੰਗੀ ਤਰ੍ਹਾਂ ਕੁੱਟਣਾ ਇਹਨੂੰ, ਜਦੋਂ ਤੱਕ ਕਿ ਐਨ ਬਰੀਕ ਨਹੀਂ ਹੋ ਜਾਂਦਾ ਇਹ। ਤੇ ਲਓ ਜੀ, ਨੂਣ ਬਣ ਕੇ ਆਪਣਾ ਰੈਡੀ ਆ ਜੀ। ਆ ਦੇਖੋ, ਆਪਾਂ ਇਹਨੂੰ ਦਹੀਂ 'ਚ ਪਾ ਕੇ ਵੀ ਖਾ ਸਕਦੇ ਆ ਜਾਂ ਰੋਟੀ ਨਾਲ ਐਦਾਂ ਵੀ ਖਾ ਸਕਦੇ। ਸੋ ਜਿਹੜੇ ਵੀਰਾਂ ਦਾ ਵਜ਼ਨ ਜ਼ਿਆਦਾ ਵੱਧਦਾ ਹੈ, ਠੀਕ ਹੈ ਜੀ, ਜਾਂ ਭੈਣਾਂ ਦਾ, ਕਈ ਵਾਰ ਜਿਵੇਂ ਕਿ ਹੁਣ ਮੈਂ ਹਲਵਾਈ ਦਾ ਕੰਮ ਕਰਦਾ, ਕਿਉਂਕਿ ਬਾਹਰ ਚੀਜ਼ ਖਾ ਹੋ ਜਾਂਦੀ ਹੈ, ਠੀਕ ਹੈ ਜੀ, ਮਸਾਲਿਆਂ ਮਸੂਲਿਆਂ ਵਾਲੀਆਂ ਸਬਜ਼ੀਆਂ, ਤੇ ਵਜ਼ਨ ਹੈ ਜਿਹੜਾ ਫਿਰ ਬਹੁਤ ਵੱਧਦਾ ਏ। ਸੋ ਇਸ ਕਰਕੇ ਕਈ ਵਾਰ ਮੈਂ, ਠੀਕ ਹੈ ਜੀ, ਦਾਲ ਸਬਜ਼ੀ ਘਰੇ ਨਹੀਂ ਖਾਂਦਾ, ਤਾਂ ਮੈਂ ਜ਼ਿਆਦਾ ਆਹੀ ਵਰਤਦਾ ਏ। ਬਹੁਤ ਵਧੀਆ ਚੀਜ਼ ਆ, ਕਿਉਂਕਿ ਖਾਣ ਦੇ ਵਿੱਚ ਵੀ ਇਹ ਸਵਾਦ ਹੁੰਦਾ, ਦਹੀਂ 'ਚ ਪਾ ਕੇ ਵੀ ਖਾ ਸਕਦੇ। ਤੇ ਤੁਸੀਂ ਇਹਨੂੰ ਫਰਿੱਜ ਦੇ ਵਿੱਚ ਕਿਸੇ ਡੱਬੀ ਦੇ ਵਿੱਚ ਪਾ ਕੇ ਸਟੋਰ ਕਰਕੇ ਵੀ ਰੱਖ ਸਕਦੇ ਹੋ। ਜੇ ਤੁਸੀਂ ਫਰਿੱਜ 'ਮਾ ਨਹੀਂ ਰੱਖਣਾ, ਤਾਂ ਤੁਸੀਂ ਕਿਆ ਕਰਨਾ, ਇਹਨੂੰ ਧੁੱਪ ਲਵਾ ਲੈਣੀ, ਠੀਕ ਹੈ ਜੀ। ਧੁੱਪ 'ਚ ਇਹ ਸੁੱਕ ਜਾਂਦਾ ਏ, ਤੇ ਜਦੋਂ ਸੁੱਕ ਗਿਆ, ਫਿਰ ਤੁਸੀਂ ਕਿਸੇ ਬਰਤਨ 'ਚ ਕੱਢ ਕੇ ਇਹਨੂੰ ਫਰਿੱਜ ਤੇ ਬਾਹਰ ਏਦਾਂ ਵੀ ਰੱਖ ਸਕਦੇ ਹੋ। ਸੋ ਵੀਡੀਓ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਲਓ ਜੀ, ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆ ਲਓ ਜੀ, ਮੈਂ ਆ ਜਿਹੜਾ ਇਹ ਨੂਣ ਹੈ ਧੁੱਪ ਦੇ ਵਿੱਚ ਰੱਖ ਤਿਆ ਏ। ਆ ਦੇਖੋ, ਤੇ ਇਹਨੇ ਜਿਹੜਾ, ਠੀਕ ਆ ਜੀ, 5-6 ਘੰਟੇ 'ਚ ਜੇ ਆਪਾਂ ਇਹਨੂੰ ਧੁੱਪ 'ਚ, ਚਾਹੇ ਤੁਸੀਂ ਕਿਸੇ ਬਰਤਨ 'ਚ ਇਹਨੂੰ ਫੋਲ ਕੇ ਰੱਖ ਦਿਓ, ਤੇ ਇਹਨੇ ਸੁੱਕ ਜਾਣਾ ਏ। ਤੇ ਉਸ ਤੋਂ ਬਾਅਦ ਕਿਸੇ ਡੱਬੀ ਦੇ ਵਿੱਚ ਪਾ ਕੇ ਸਟੋਰ ਕਰ ਲਿਓ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਬਾਹਰ ਧੁੱਪ 'ਚ ਵੀ ਸੁਕਾ ਸਕਦੇ ਹਾਂ।